ਧੂਰੀ ਦੇ ਮਹਾਵੀਰ ਮੰਦਿਰ ਵਿਖੇ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਭਾਗ ਲਿਆ। ਇਸ ਕੈਂਪ ਵਿੱਚ ਖੂਨਦਾਨ ਕਰਨ ਵਾਲਿਆਂ ਨੂੰ ਸ਼ੁਭਮ ਸ਼ਰਮਾ ਸ਼ੁਭੀ ਵੱਲੋਂ ਸਰਟੀਫਿਕੇਟ ਵੰਡੇ ਗਏ ਅਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਾਂਗਰਸੀ ਆਗੂ ਸ਼ੁਭਮ ਸ਼ਰਮਾ ਨੇ ਪ੍ਰਬੰਧਕਾਂ ਦੇ ਇਸ ਉਪਰਾਲੇ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਇਹ ਬਹੁਤ ਵਧੀਆ ਉਪਰਾਲਾ ਹੈ। ਇਸ ਨਾਲ ਜਿੱਥੇ ਮਨੁੱਖੀ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਹਨ, ਉੱਥੇ ਹੀ ਨੌਜਵਾਨ ਵੱਧ ਤੋਂ ਵੱਧ ਖੂਨਦਾਨ ਕਰਕੇ ਸਮਾਜ ਵਿੱਚ ਆਪਣਾ ਚੰਗਾ ਯੋਗਦਾਨ ਪਾ ਸਕਦੇ ਹਨ।
ਉਹਨਾਂ ਜੀ ਤਮਾਮ ਸਾਰੇ ਨੌਜਵਾਨ ਸਾਥੀਆਂ ਨੂੰ ਜਿਨ੍ਹਾਂ ਨੇ ਇਕੱਠੇ ਹੋ ਕੇ ਪਹਿਲਾ ਖੂਨਦਾਨ ਕੈਂਪ ਲਗਾਇਆ ਹੈ ਔਰ ਨੌਜਵਾਨ ਸਾਥੀ ਹੈ, ਔਰ ਮੈਂ ਬਹੁਤ ਕਾਮਨਾ ਕਰਦਾ ਕਿ ਇਹ ਐਵੇਂ ਹੀ ਤਕੜੇ ਹੋ ਕੇ ਸਮਾਜ ਨੂੰ ਬਿਹਤਰ ਲਈ ਔਰ ਚੰਗਾ ਬਣਾਉਣ ਲਈ ਚੰਗੇ ਕੰਮ ਕਰਦੇ ਰਹਿਣ। ਔਰ ਅੱਜ ਖੂਨਦਾਨ ਕੈਂਪ ਵਿੱਚ ਪਹੁੰਚ ਕੇ ਬੜਾ ਮਨ ਨੂੰ ਖੁਸ਼ੀ ਹੋਈ ਹੈ ਕਿ ਨੌਜਵਾਨ ਬਹੁਤ ਵੱਡੀ ਗਿਣਤੀ ਵਿੱਚ ਉਰੇ ਆ ਕੇ ਪਹੁੰਚੇ ਹੈ, ਜਿਨ੍ਹਾਂ ਨੇ ਪਹਿਲੀ ਵਾਰ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲਿਆ। ਮੈਂ ਸਾਰੇ ਤਮਾਮ ਪ੍ਰਬੰਧਕ ਸਾਹਿਬਾਨਾਂ ਨੂੰ, ਜਿਹਦੇ ਵਿੱਚ ਸਾਡੇ ਭਰਾ ਰੋਹਿਤ ਜੀ, ਸੁਖਵੀਰ ਜੀ, ਜਗਜੀਤ ਜੀ ਔਰ ਤਮਾਮ ਸਾਡੇ ਸਾਰੇ ਨੌਜਵਾਨ ਸਾਥੀ ਜਿਨ੍ਹਾਂ ਨੇ ਮਿਹਨਤ ਸਦਕਾ ਅੱਜ ਇਹ ਪਹਿਲਾ ਖੂਨਦਾਨ ਕੈਂਪ ਆਰਗੇਨਾਈਜ਼ ਕਰਿਆ, ਸਭ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ।
ਹੋਰ ਨੌਜਵਾਨਾਂ ਨੂੰ ਕੀ ਕਹੋਗੇ, ਜਿਵੇਂ ਖੂਨਦਾਨ ਇੱਕ ਵੱਡੀ ਉਹ ਹੈ?
ਨਹੀਂ, ਬਹੁਤ ਵਧੀਆ ਗੱਲ ਹੈ ਸਰ। ਦੇਖੋ, ਹੋਰ ਚੀਜ਼ਾਂ ਨਹੀਂ, ਲੋਕ ਜਿਹੜੇ ਹੈ ਜਿਵੇਂ ਨਾਈਟ ਆਊਟ ਕਲੱਬਾਂ 'ਚ ਵਗ ਜਾਂਦੇ ਆ ਦਿਨਾਂ ਦੇ ਵਿੱਚ ਵੀ 31 ਦਸੰਬਰ ਮਨਾਉਣੀ ਹੈ, ਕੋਈ ਕਿਤੇ ਵਗ ਜਾਂਦਾ, ਪਰ ਇਹ ਨਿਵੇਕਲੀ ਪਹਿਲ ਹੈ ਨੌਜਵਾਨਾਂ ਵੱਲੋਂ। ਮੈਂ ਇਹੀ ਬੇਨਤੀ ਕਰਦਾ ਕਿ ਜਿੰਨਾ ਹੋ ਸਕੇ ਨੌਜਵਾਨ ਅਗਰ ਸਮਾਜ ਨੂੰ ਬਿਹਤਰ ਬਣਾਉਣਾ ਹੈ, ਅਗਰ ਇਨਸਾਨੀਅਤ ਤੌਰ ਤੇ ਕੰਮ ਕਰਨਾ ਹੈ, ਦੇਖੋ ਖੂਨਦਾਨ ਵਿੱਚ ਇਹ ਹੁੰਦਾ ਕਿ ਅਗਰ ਰੱਬ ਨਾ ਕਰੇ ਕਿਸੇ ਨੂੰ ਲੋੜ ਪਵੇ ਖੂਨ ਦੀ, ਤਾਂ ਮਤਲਬ ਜਲਦੀ ਪ੍ਰੋਵਾਈਡ ਹੋ ਜਾਂਦਾ ਹੈ। ਇਹ ਇਹਨਾਂ ਦੀ ਨਿਵੇਕਲੀ ਪਹਿਲ ਹੈ, ਇਹਨਾਂ ਦੀ ਚੰਗੀ ਸੋਚ ਹੈ। ਇਹਨੂੰ ਦੇਖਦੇ ਹੋਏ ਮੈਨੂੰ ਉਮੀਦ ਹੈ ਕਿ ਹੋਰ ਵੀ ਜਿਹੜੇ ਨੌਜਵਾਨ ਨੇ ਇਹਨਾਂ ਤੋਂ ਪ੍ਰੇਰਿਤ ਹੋਣਗੇ ਔਰ ਵੱਧ ਚੜ੍ਹ ਕੇ ਹਿੱਸਾ ਲੈਣਗੇ।
ਕੀ ਨਾਮ ਕੀ ਹੈ?
ਰੋਹਿਤ ਸ਼ਰਮਾ ਜੀ।
ਅੱਜ ਪਹਿਲਾ ਖੂਨਦਾਨ ਕੈਂਪ ਲਾਇਆ, ਕੀ ਕਹੋਗੇ ਇਹਦੇ ਬਾਰੇ?
ਬਸ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਨੂੰ ਸਾਹਮਣੇ ਮੁੱਦੇ ਨਜ਼ਰ ਰੱਖਦੇ ਹੋਏ ਜੀ ਅਸੀਂ ਅੱਜ ਮਤਲਬ ਔਰਗਨਾਈਜ਼ ਕਰਿਆ ਸੀਗਾ ਇੱਕ ਕੈਂਪ। ਸਾਡੀ ਪਹਿਲੀ ਪਹਿਲ ਹੈ ਅਤੇ ਸਾਨੂੰ ਮਤਲਬ ਭਰਾਵਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲਿਆ ਅਤੇ ਬਸ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।